ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਟਿਊਬਰ JasbirSinghMahal, ਜ਼ਿਲ੍ਹਾ ਰੂਪਨਗਰ, ਜਾਣੀ ਕਿ ਰੋਪੜ ਦੇ ਰਹਿਣ ਵਾਲਾ, ਤੇ ਜਸੂਸੀ ਕਰਦਾ ਫੜਿਆ ਗਿਆ। ਉਹਦੀਆਂ ਤਾਰਾਂ JyotiMalhotra ਦੇ ਨਾਲ ਵੀ ਜੁੜੀਆਂ ਨੇ। ਔਰ ਮੈਂ ਇੱਥੇ ਬੇਨਤੀ ਕਰਨੀ ਹੈ, ਉਹਦਾ ਮੈਂ ਚੈਨਲ ਫਰੋਲਿਆ, ਦੋ ਹਜ਼ਾਰ ਅੱਠ ਦਾ ਬਣਿਆ, ਤੇਤੀ ਕਰੋੜ ਤਕਰੀਬਨ ਲਗਭਗ ਉਹਦਾ ਵਿਊ ਹੈ। ਇੰਨੇ ਪੈਸੇ YouTube channel ਤੋਂ ਨਹੀਂ ਆ ਸਕਦੇ, ਇਹ ਗਰੰਟੀ ਹੈ। ਇਹ ਕਿੱਥੋਂ ਆਏ, ਇਹ ਕਹਿਣ ਦੀ ਲੋੜ ਹੀ ਨਹੀਂ। ਉਹਦੇ ਪਿੰਡ ਜਾ ਕੇ ਦੇਖੋ, ਸੱਤਰ ਅੱਸੀ ਲੱਖ ਕੋਠੀ ਤੇ ਲੱਗ ਚੁੱਕਾ ਹੈ, ਹਜੇ ਕੰਪਲੀਟ ਨਹੀਂ ਹੋਈ, ਇੰਨੇ ਪੈਸੇ ਹੋਰ ਲੱਗਣੇ ਆ। ਇਹ ਸਿੱਧੇ ਤੌਰ ਤੇ ਪਤਾ ਹੈ ਵੀ ਵਿਦੇਸ਼ੀ ਤਾਕਤਾਂ ਜਿਹੜੀਆਂ ਹੈਗੀਆਂ ਨੇ, ਪਾਕਿਸਤਾਨ ਦੀਆਂ ਏਜੰਸੀਆਂ ਕਹਿ ਲਈਏ, ਉਹ ਫੰਡਿੰਗ ਇਹਨਾਂ ਨੂੰ ਕਰਦੇ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਇਹ ਕਤੀੜ ਪਾਕਿਸਤਾਨ ਵੀ ਜਾ ਕੇ ਆਇਆ, ਵਿਕਟੋਰੀਆ ਕੈਨੇਡਾ ਦੇ ਵਿੱਚ ਵੀ ਘੁੰਮਦਾ ਰਿਹਾ। ਆਹ ਦੇਖੋ ਵਿਕਟੋਰੀਆ ਕੀ ਹੈ, ਉਹ ਖਰਚੇ ਐਵੇਂ ਤਾਂ ਨਹੀਂ ਹੁੰਦੇ ਜਨਾਬ। ਮੈਂ ਤਾਂ ਇੱਕ ਬੇਨਤੀ ਕਰਨੀ ਹੈ, ਜਿੰਨੇ ਵੀ ਯੂਟਿਊਬਰ ਹੈਗੇ ਆ ਉਹਨਾਂ ਸਾਰਿਆਂ ਨੂੰ ਫਰੋਲਿਆ ਜਾਵੇ। ਔਰ ਸਭ ਤੋਂ ਵੱਧ ਸਬੂਤ ਕੀ ਮਿਲੇ? ਡੇਢ ਸੌ ਨੰਬਰ ਪਾਕਿਸਤਾਨ ਦਾ ਇਹਦੇ ਫੋਨ ਵਿੱਚੋਂ ਫੜਿਆ ਗਿਆ, ਇਹ ਪੁਲਿਸ ਨੇ ਖੁਲਾਸੇ ਕੀਤੇ ਆ। ਆ ਜਿਹੜੇ ਹੋਰ ਵੀ ਪਾਕਿਸਤਾਨ ਜਾਂਦੇ ਨੇ ਨਾ, ਜਿਹੜੇ ਕਹਿੰਦੇ ਨੇ ਸਾਡਾ ਨਨਕਾਣਾ ਸਾਹਿਬ ਹੈ ਉੱਥੇ, ਸਾਡਾ ਪੰਜਾ ਸਾਹਿਬ ਹੈ ਉੱਥੇ, ਕਹਿੰਦੇ ਨੇ ਨਾ, ਇਹਨਾਂ ਸਭ ਨੂੰ ਫੜੋ, ਇਹਨਾਂ ਦੇ ਫੋਨ ਫਰੋਲ ਕੇ ਦੇਖੋ, ਕਿਉਂਕਿ ਇਹਨਾਂ ਕੋਲੇ ਰਾਤੇ ਰਾਤ ਅਮੀਰ ਹੋਣ ਦੇ ਜਿਹੜੇ ਸੁਪਨੇ ਨੇ ਨਾ, ਉਹ ਕਿਤੇ ਨਾ ਕਿਤੇ ਬਹੁਤੀ ਮਾਇਆ ਭਾਲਦੇ ਨੇ। ਹੁਣ ਮਹੀਨੇ ਵਿੱਚ ਵੀਹ ਤੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਕਮਾ ਕੇ ਤਾਂ ਐਡੀਆਂ ਵੱਡੀਆਂ ਕੋਠੀਆਂ ਬਣਦੀਆਂ ਨਹੀਂ। ਇਹ ਦੋ ਭਰਾ ਨੇ, ਚਾਰ ਕਿੱਲੇ ਜ਼ਮੀਨ ਹੈ, ਐਡੀ ਵੱਡੀ ਕੋਠੀ ਕਿੱਦਾਂ ਪੈ ਗਈ? ਹਲੇ ਤਾਂ ਸੱਤਰ ਅੱਸੀ ਲੱਖ ਲੱਗ ਗਿਆ, ਹਲੇ ਤਾਂ ਮਹਿੰਗੀ ਲੱਕੜ ਲੱਗਣੀ ਆ, ਫਰਨੀਚਰ ਮਹਿੰਗਾ ਆਉਣਾ ਹਲੇ, ਹਲੇ ਤਾਂ ਏਅਰ ਕੰਡੀਸ਼ਨ ਵੀ ਕੋਠੀ ਕਰਨੀ ਆ, ਜਾਣੀ ਕਿ ਇੰਨੇ ਪੈਸੇ ਹੋਰ ਲੱਗਣੇ, ਕਿੱਥੋਂ ਆ ਗਏ? ਇਹ ਸਵਾਲ ਤਾਂ ਉੱਠਣਗੇ ਉੱਠਣਗੇ। ਮੈਂ ਪੰਜਾਬ ਪੁਲਿਸ ਨੂੰ ਇਹ ਬੇਨਤੀ ਕਰਦਾ ਵੀ ਯੂਟਿਊਬਰ ਜਿੰਨੇ ਵੀ ਹੈਗੇ ਜਿਹੜੇ ਪਾਕਿਸਤਾਨ ਜਾਂਦੇ ਆ, ਇਹਨਾਂ ਸਭ ਦੇ ਫੋਨ ਫਰੋਲੇ ਜਾਣ, ਇਹਨਾਂ ਦੇ ਲਿੰਕ ਜਿਹੜੇ ਨੇ I S I ਦੇ ਨਾਲ ਜੁੜੇ ਹੋਏ ਨੇ, ਉੱਥੋਂ ਫੰਡਿੰਗ ਆਉਂਦੀ ਹੈ, ਐਵੇਂ ਨਹੀਂ ਐਡੀਆਂ ਵੱਡੀਆਂ ਕੋਠੀਆਂ ਪੈਂਦੀਆਂ। ਇੱਕ ਹੋਰ ਬੇਨਤੀ ਕਰਨੀ ਆ, ਜਿਹੜੇ ਕਹਿੰਦੇ ਨਾ ਸਾਡੀ ਭਾਵਨਾ ਹੈ, ਸਾਡੀ ਸ਼ਰਧਾ ਹੈ, ਸਾਡਾ ਨਨਕਾਣਾ ਸਾਹਿਬ ਹੈ ਉੱਥੇ, ਉਹ ਆਪਣੀ ਭਾਵਨਾ ਆਪਣੇ ਕੋਲ ਰੱਖੋ। ਜਿਹੜਾ ਵੀ ਭਾਰਤ ਖਿਲਾਫ ਇਹੋ ਜਿਹੀਆਂ ਸਾਜ਼ਿਸ਼ਾਂ ਰਚਦਾ ਹੈ, ਜਸੂਸੀ ਕਰਦਾ ਹੈ, ਤਾਂ ਉਹਦੇ ਛਿੱਤਰ ਫਿਰਨਾ ਚਾਹੀਦਾ। ਤਕਰੀਬਨ ਜੇਲ੍ਹ ਵਿੱਚ ਇਹੋ ਜਿਹਿਆਂ ਨੂੰ ਬੰਦ ਕਰਕੇ ਰੱਖੋ, ਦੂਜਿਆਂ ਨੂੰ ਸਬਕ ਮਿਲੇ। ਕੀ ਗੱਲ ਬਈ, ਭਾਰਤ ਦੇ ਵਸਿੰਦੇ ਹੋ ਕੇ ਜਸੂਸੀ ਕਰੋ ਤੁਸੀਂ, ਇਸੇ ਨੂੰ ਕਿਹਾ ਜਾਂਦਾ ਘਰ ਦਾ ਭੇਤੀ ਲੰਕਾ ਢਾਵੇ। ਇਹ ਸ਼ਬਦ ਐਵੇਂ ਨਹੀਂ ਬਣੇ ਹੋਏ, ਪਰ ਬਹੁਤ ਵਧੀਆ ਹੋਇਆ। ਹਲੇ ਤਾਂ ਹੋਰ ਬਹੁਤ ਕੁਝ ਨਿਕਲਣਾ। ਹਲੇ ਤਾਂ ਕੋਠੀ ਤੇ ਲੱਗਾ ਅੱਸੀ ਨੱਬੇ ਲੱਖ ਰੁਪਈਆ ਜਿਵੇਂ ਕਹਿੰਦੇ, ਹਜੇ ਹੋਰ ਲੱਗੂ। ਥਾਰ ਗੱਡੀ ਵੀ ਇਹਦੇ ਕੋਲੇ, ਸੋਨਾ ਚਾਂਦੀ ਹੋਰ ਬੜਾ ਕੁਛ ਹੋਣਾ ਹਲੇ। ਕਿਸੇ ਵੱਡੇ ਸ਼ਹਿਰ ਵਿੱਚ ਜਾ ਕੇ ਰਿਸਰਚ ਕਰਨੀ ਪੈਣੀ ਹੈ ਹਲੇ। ਉੱਥੇ ਪਲਾਟ, ਉਹ ਥਾਰ ਵਾਲੀ ਬੀਬੀ ਵਾਂਗੂ ਆਡੀ ਵੀ ਹੋ ਸਕਦੀ ਆ, ਘੜੀ ਵੀ ਤੀਹ ਲੱਖ ਵਾਲੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਆ ਜਿਹੜੇ ਨੇ ਸਫਾਈਆਂ ਦਿੰਦੇ ਹੁੰਦੇ ਆ, ਨਹੀਂ ਜੀ ਪੁਲਿਸ ਧੱਕਾ ਕਰਦੀ ਹੈ, ਨਹੀਂ ਜੀ ਹਕੂਮਤ ਧੱਕਾ ਕਰਦੀ ਹੈ। ਹਕੂਮਤ ਤੁਹਾਡੇ ਅੱਗੇ ਹੱਥ ਜੋੜੇ, ਪੁਲਿਸ ਤੁਹਾਡੇ ਤੁਹਾਨੂੰ ਸਰੋਪਾ ਪਾਵੇ। ਅੱਛਾ, ਇਹ ਮਸ਼ਹੂਰ ਪਤਾ ਕਿੱਥੋਂ ਹੋਇਆ ਸੀ? ਜਦੋਂ ਇਹਨੇ ਚੈਨਲ ਬਣਾਇਆ, ਇਹਦਾ ਦੋ ਹਜ਼ਾਰ ਅੱਠ ਦਾ ਚੈਨਲ ਬਣਿਆ। ਇਹਨੇ ਕਦੇ ਮੁਰਗਾ ਵੱਢ ਲਿਆ, ਆ ਦੇਖੋ ਤਰੀ ਵਾਲਾ ਬਣਾਉਣ ਲੱਗਿਆ, ਸਿੱਖੋ ਤੁਸੀਂ ਰੈਸਪੀ ਕੀ ਹੁੰਦੀ ਆ। ਆ ਸਾਗ ਬਣਾਉਣ ਲੱਗਿਆ ਵੱਡੀ ਬੇਬੇ ਵਾਲਾ, ਆ ਮੱਕੀ ਦੀਆਂ ਰੋਟੀਆਂ ਐਦਾਂ ਆਲਣ ਪਾਈਦਾ, ਇਦਾਂ ਇਹ ਬਣਾਉਂਦਾ ਰਿਹਾ ਪਹਿਲਾਂ। ਫਿਰ ਪਲੇਨ ਵਿੱਚ ਖੜ ਜਾਣਾ, ਆ ਦੇਖੋ ਚਾਰ ਦਰਬਾਰ ਹੁੰਦੇ ਆ, ਐਦਾਂ ਛਾਲ ਮਾਰਨੀ ਹੈ। ਯਾਨੀ ਕਿ ਲੋਕਾਂ ਨੂੰ ਬੇਵਕੂਫ ਬਣਾਏ, ਬੜਾ ਵੱਡਾ ਗਿਆਨ ਬਣਦੇ ਆ। ਪਰ ਨਿਕਲਿਆ ਕੀ? ਪਾਕਿਸਤਾਨ ਦਾ ਜਾਸੂਸ। ਤੇ ਉਹ ਜਿਹੜੀ JyotiMalhotra ਹੈਗੀ ਆ, ਉਹਦੇ ਨਾਲ ਕਹਿੰਦੇ ਤਾਰਾਂ ਜੁੜੀਆਂ ਨੇ, ਉੱਥੇ ਗਏ ਨੇ, ਵੀਡੀਓ ਵਾਇਰਲ ਹੋ ਗਈਆਂ ਤੇ ਫੋਨ ਵਿੱਚੋਂ ਇੱਕ ਸੌ ਪੰਜਾਹ ਪਾਕਿਸਤਾਨੀਆਂ ਦੇ ਨੰਬਰ ਨਿਕਲੇ। ਹੋਰ ਇਹਦੇ ਉੱਪਰ ਕੀ ਆ? ਕੋਈ ਰਿਸ਼ਤੇਦਾਰੀ ਹੈ ਤੁਹਾਡੀ ਉੱਥੇ? ਜੇ ਨਨਕਾਣਾ ਸਾਹਿਬ ਕਿਸੇ ਨੇ ਜਾਣਾ ਹੈ ਤਾਂ ਪਾਸਪੋਰਟ ਤੇ ਵੀਜ਼ਾ ਲਵਾਓ, ਜਾਓ, ਦਰਸ਼ਨ ਕਰਕੇ ਆਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਆਪਣੇ ਦੇਸ਼ ਦੇ ਨਾਲ ਧਰੋਹ ਨਾ ਕਮਾਓ। ਦੇਸ਼ ਧਰੋਹੀ ਦਾ ਪਰਚਾ ਹੋਵੇ, ਇਹੋ ਜਿਹੀਆਂ ਲਗੌੜਾਂ ਜੇਲ੍ਹਾਂ ਵਿੱਚ ਹੀ ਰਹਿਣ, ਇਹਨਾਂ ਨੂੰ ਬਾਹਰ ਕੱਢੋ ਨਾ। ਔਰ ਹੋਰ ਵੀ ਜਿਹੜੇ ਇਹੋ ਜਿਹੇ ਕਤੀੜ ਜਾਂਦੇ ਨੇ ਪਾਕਿਸਤਾਨ, ਖਾਸ ਕਰਕੇ ਜਿਹੜੇ ਯੂਟਿਊਬਰ ਨੇ, ਉਹਨਾਂ ਸਭ ਨੂੰ ਫਰੋਲਿਆ ਜਾਵੇ, ਨੰਬਰ ਚੈੱਕ ਕੀਤੇ ਜਾਣ ਵੀ ਕਿੱਥੇ ਕਿੱਥੇ ਤਾਰਾਂ ਜੁੜੀਆਂ ਨੇ। ਮੈਂ ਜਿਹੜਾ ਵੀ ਬੰਦਾ ਭਾਰਤ ਦੀ ਜਸੂਸੀ ਕਰਦਾ, ਕੋਈ ਵੀ ਹੋਵੇ, ਪੁਲਿਸ ਨੂੰ ਵੀ ਕਹਿੰਦੇ ਆ, ਸਰਕਾਰ ਨੂੰ ਵੀ ਕਹਿੰਦੇ ਆ, ਫੜ ਕੇ ਚੰਗੀ ਤਰ੍ਹਾਂ ਛਿੱਤਰ ਫੇਰੋ ਇਹਨਾਂ ਦੇ। ਔਰ ਜਿਹੜੇ ਆ ਮਾਲਾ ਜੀ ਪਾ ਕੇ ਜਾਂਦੇ ਨੇ ਨਾ, ਸਾਡੀ ਸ਼ਰਧਾ ਹੈਗੀ ਆ ਬਾਬੇ ਨਾਨਕ ਦੇ ਪੈਰਾਂ ਵਿੱਚ ਸੀਸ ਝੁਕਾਉਣਾ। ਬਾਬੇ ਨਾਨਕ ਦੇ ਦਰਸ਼ਨ ਬਾਣੀ ਵਿੱਚੋਂ ਹੁੰਦੇ ਆ, ਇੱਟਾਂ ਵਿੱਚੋਂ ਨਹੀਂ ਹੁੰਦੇ। ਧਿਆਨ ਨਾਲ ਸੁਣ ਲਿਓ। ਜਿਹੜੇ ਕਹਿੰਦੇ ਨਾ ਪੱਥਰ ਉਗਤਾ, ਇਹ ਮਨ ਘੜਤ ਕਹਾਣੀਆਂ ਨੇ। ਪੱਥਰ ਕੌਣ ਹੈ? ਬਾਣੀ ਵਿੱਚ ਪੱਥਰ ਕਿਹਦੇ ਲਈ ਕੀਤੇ ਆ? ਬਾਣੀ ਵਿੱਚ ਜਿਹੜਾ ਨਾ ਸਮਝ ਸਕੇ, ਜਿਹਦਾ ਪੱਥਰ ਵਰਗਾ ਦਿਲ ਹੋਵੇ, ਪੱਥਰ ਵਰਗਾ ਮਨ ਹੋਵੇ, ਉਹਨੂੰ ਕਿਹਾ ਗਿਆ। ਪਤਾ ਹੈ ਗੁਰੂ ਪਾਤਸ਼ਾਹ ਨੇ ਪੱਥਰ ਕਿਹਨੂੰ ਕਿਹਾ ਪਾਵਨ ਬਾਣੀ ਵਿੱਚ?
ਅਸੀਂ ਤਾਂ ਉੱਧਰ ਜਾਣਾ ਹੀ ਨਹੀਂ। ਇਹ ਤਾਂ ਜਿਹੜੀਆਂ ਗੱਪ ਕਹਾਣੀਆਂ ਸੁਣਾਈਆਂ, ਉੱਥੇ ਅਸੀਂ ਨਿਰਭਰ ਹਾਂ। ਫਿਰ ਸਾਡੀ ਸਰਦ ਹੈ, ਜੇ ਮਾੜੀ ਜਿਹੀ ਬੇਅਦਬੀ ਹੋ ਗਈ ਫਿਰ ਸਾਡੇ ਹਿਰਦੇ ਵਲੂੰਧਰੇ ਗਏ, ਸਾਨੂੰ ਠੇਸ ਪਹੁੰਚੀ। ਐਦੋਂ ਵੱਡੀ ਠੇਸ ਕੀ ਹੋਊਗੀ? ਤੁਸੀਂ ਭਾਰਤ ਦੇ ਬਾਸ਼ਿੰਦੇ ਹੋ ਕੇ ਪਾਕਿਸਤਾਨ ਲਈ ਜਾਸੂਸੀ ਕਰੋ। ਲੱਖ ਲਾਹਨਤ ਇਹੋ ਜਿਹੇ ਯੂਟਿਊਬਰਾਂ ਦੇ। ਜੇ YouTube ਤੋਂ ਚਾਰ ਪੈਸੇ ਕਮਾਉਂਦੇ ਹੋ, ਆਪਣੇ ਦੇਸ਼ ਦੀ ਗੱਲ ਕਰੋ, ਆਪਣੇ ਪੰਜਾਬ ਦੀ ਗੱਲ ਕਰੋ, ਆਪਣੀ ਕੌਮ ਦੀ ਗੱਲ ਕਰੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਬੇਨਤੀ ਕਰਦਾ, ਜਿੱਥੇ ਵੀ ਇਹੋ ਜਿਹੀਆਂ ਕਤੀੜਾਂ ਮਿਲਦੀਆਂ ਨੇ, JasbirSinghMahal ਹੋਵੇ, JyotiMalhotra ਹੋਵੇ, ਜੋ ਕੈਂਥਲ ਤੋਂ ਫੜਿਆ ਸੀ, ਹੋਰ ਵੀ ਬਥੇਰੇ ਨਿਕਲਣਗੇ, ਅਜੇ ਕੀ ਹੋਇਆ, ਬਹੁਤ ਜਾਂਦੇ ਨੇ ਇਹ ਜਾ ਕੇ। ਇਹਨਾਂ ਸਭ ਦੇ ਛਿੱਤਰ ਫਿਰੇ। ਔਰ ਸਭ ਤੋਂ ਘਟੀਆ ਹਰਕਤ, ਫਿਰ ਕਹਿਣਗੇ ਸਬੂਤ ਦਿਓ। ਐਦੋਂ ਵੱਡੇ ਸਬੂਤ ਕੀ ਚਾਹੀਦੇ ਨੇ? ਜਿਹੜਾ ਬੰਦਾ ਪੰਜਾਹ ਸੱਠ ਹਜ਼ਾਰ ਰੁਪਇਆ ਕਮਾਉਣ ਵਾਲਾ ਅੱਸੀ ਨੱਬੇ ਲੱਖ ਦੀ ਕੋਠੀ ਪਾਈ ਬੈਠਾ, ਹਜੇ ਤਿਆਰੀ ਹੋਣੀ ਹੈ, ਹਜੇ ਹੋਰ ਪਤਾ ਨਹੀਂ ਕੀ ਕੁਝ ਹੋਣਾ ਹੈ। ਹੋ ਸਕਦਾ ਬਿਸਕੁਟ ਵੀ ਨਿਕਲਣ ਸੋਨੇ ਦੇ, ਕੀ ਪਤਾ ਫਰੋਲਿਆ ਜਾਣਾ ਬਹੁਤ ਕੁਛ ਹਜੇ। ਇਹ ਬੇਨਤੀ ਪ੍ਰਵਾਨ ਕਰਿਓ ਭਰਾਵੋ, ਭਾਰਤ ਦੇ ਬਾਸ਼ਿੰਦੇ ਹੋ ਕੇ, ਖਾਸ ਕਰਕੇ ਪੰਜਾਬ ਦੇ ਵਿੱਚ ਰਹਿਣ ਵਾਲਿਓ, ਨਾ ਗੱਦਾਰੀਆਂ ਕਰੋ। ਸਾਡੇ ਭਾਰਤ ਨੇ, ਪੰਜਾਬ ਨੇ ਬਹੁਤ ਸੰਤਾਪ ਝੱਲਿਆ। ਅਸੀਂ ਬਹੁਤ ਵਾਰੀ ਉੱਜੜ ਕੇ ਬਸੇ ਹਾਂ, ਔਰ ਜਿਨ੍ਹਾਂ ਨੇ ਉਜਾੜਿਆ ਤੇ ਉਹਨਾਂ ਤੋਂ ਬਚੋ, ਨਾ ਇਹੋ ਜਿਹੀਆਂ ਹਰਕਤਾਂ ਕਰੋ। ਜਿਹੜੇ ਮੁਲਕ ਦਾ ਖਾਂਦੇ ਹੋ ਨਾ, ਦੇਸ਼ ਦਾ ਖਾਂਦੇ ਹੋ, ਤੇ ਉਹਦਾ ਕਦੇ ਸ਼ੁਕਰ ਵੀ ਕਰ ਲਿਆ ਕਰੋ, ਉਹਨੂੰ ਭੰਡਿਆ ਨਾ ਕਰੋ। ਚਾਰ ਸਿਲਣਾਂ ਦੀ ਖਾਤਰ ਜਸੂਸੀਆਂ ਕਰਦੇ ਹੋ। ਕਦੇ ਸੋਚਿਆ ਹੋਣਾ ਵੀ ਜਹਾਜ਼ ਤੇ ਚੜ੍ਹ ਕੇ ਜਾਵਾਂਗੇ, ਵੀਡੀਓ ਪਾਵਾਂਗੇ, ਵੀ ਜੇਲ੍ਹ ਵਿੱਚ ਹੀ ਜਾਣਾ ਪਊਗਾ, ਵੀ ਛਿੱਤਰ ਵੀ ਪੈਣਗੇ ਉੱਥੇ? ਸੋਚਿਆ ਵੀ ਨਹੀਂ ਹੋਣਾ। ਹੋਰਾਂ ਨੂੰ ਬੇਨਤੀ ਹੈ, ਨਾ ਕਰੋ ਇਹੋ ਜਿਹੀਆਂ ਕਰਤੂਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।